ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਫੈਸਟੀਵਲ ਵਾਈਬਸ, ਕਿਆ ਬਾਤ ਹੈ ਜੀ। ਫੈਸਟੀਵਲ ਔਨ ਮਿਠਾਈ ਘਰ ਦੀ ਹੋਵੇ ਤੇ ਮਜ਼ਾ ਦੁੱਗਣਾ ਹੋ ਜਾਂਦਾ ਹੈ। ਇੱਕ ਕੱਪ ਲੈ ਲਿਆ desiccated coconut powder, half cup milk powder, one fourth Dhaage Wali Mishri ਪੀਸੀ ਹੋਈ ਉਹਦਾ ਪਾਊਡਰ, ਠੀਕ ਹੈ ਜੀ। ਧਾਗੇ ਵਾਲੀ ਮਿਸ਼ਰੀ ਹੁਣੇ ਮੈਂ ਮਖੰਡੀ ਹਲਵਾ ਬਣਾਇਆ ਸੀ, ਉਹਦੇ ਵਿੱਚ ਪਾਈ ਸੀ ਨਾ, ਪੀਸੀ ਸੀ, ਬਚੀ ਸੀ, ਉਹੀ ਮੈਂ ਪਾ ਲਈ। ਵਨ ਫੋਰਥ ਪਾਈ ਹੈ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਰੱਖ ਸਕਦੇ ਹੋ, ਬਾਕੀ ਜਿੰਨਾ ਮੈਂ ਮੇਜ਼ਰਮੈਂਟ ਦੱਸ ਰਹੀ ਹਾਂ ਇਹਦੇ ਅਕੋਰਡਿੰਗ ਪਾਓਗੇ ਤੇ ਬਹੁਤ ਪਰਫੈਕਟ ਤੁਹਾਡੀ ਮਿਠਾਈ ਬਣ ਕੇ ਤਿਆਰ ਹੋਏਗੀ। ਸੋਹਣਾ ਜਿਹਾ ਕਲਰ ਦੇਣ ਵਾਸਤੇ ਇੱਥੇ ਮੈਂ ਪਾ ਰਹੀ ਹਾਂ pink food colour. Food colour ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ, ਤੁਸੀਂ ਲੱਡੂ ਵਾਲਾ ਰੰਗ ਵੀ ਪਾ ਸਕਦੇ ਹੋ ਜਾਂ ਫਿਰ ਤੁਸੀਂ ਸਿੰਪਲ ਵਾਈਟ ਵੀ ਬਣਾ ਸਕਦੇ ਹੋ। ਥੋੜ੍ਹਾ ਜਿਹਾ ਦੁੱਧ ਲਿਆ ਵਾ, ਠੀਕ ਹੈ। ਦੁੱਧ ਨੂੰ ਅਸੀਂ ਦੋ ਵਾਰੀ ਕਰਕੇ ਪਾਵਾਂਗੇ। ਪਹਿਲੇ ਥੋੜ੍ਹਾ ਜਿਹਾ ਪਾ ਕੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਵਾ। ਇਹ ਜਿਹੜੀ ਅੱਜ ਆਪਾਂ ਕੋਕੋਨਟ ਮਿਠਾਈ ਅੱਜ ਤਿਆਰ ਕਰ ਰਹੇ ਹਾਂ ਨਾ, ਸੱਚੀ ਬਹੁਤ ਹੀ ਸਵਾਦ ਹੁੰਦੀ ਹੈ। ਮੈਂ ਨਾ ਅੰਮ੍ਰਿਤਸਰ ਦੁਰਗਿਆਣਾ ਮੰਦਿਰ ਹੈ ਮਿਠਾਈ ਖਾਧੀ ਹੈ, ਤੁਸੀਂ ਵੀ ਗਏ ਹੋਗੇ, ਤੁਸੀਂ ਵੀ ਖਾਧੀ ਹੋਏਗੀ। ਬਹੁਤ ਹੀ ਸਵਾਦ ਬਣਦੀ ਹੈ, ਇੱਕਦਮ ਮੂੰਹ 'ਚ ਘੁਲਣ ਵਾਲੀ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਬਹੁਤ ਪਸੰਦ ਹੈ ਆਉਂਦੀ ਹੈ। ਅਤੇ ਇਹ ਜਿਹੜਾ ਬਚਿਆ ਹੋਇਆ ਦੁੱਧ ਸੀ ਨਾ, ਉਹ ਵੀ ਮੈਂ ਪਾ ਦਿੱਤਾ ਵਾ। ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ, ਠੀਕ ਹੈ। ਪਹਿਲੇ ਤਾਂ ਆਪਾਂ ਇਸ ਤਰ੍ਹਾਂ ਹੀ ਚਮਚ ਦੇ ਮਦਦ ਨਾਲ ਕਰਕੇ ਅਤੇ ਫਿਰ ਹੱਥ ਦੇ ਨਾਲ ਇਹਨੂੰ ਮਿਕਸ ਕਰਾਂਗੇ। ਪਹਿਲੇ ਤੁਸੀਂ ਦੇਖੋਗੇ ਕਿ ਕਰੰਬਲ ਜਿਹਾ ਬਣ ਕੇ ਤਿਆਰ ਹੋ ਗਿਆ। ਫਿਰ ਆਪਾਂ ਇਹਨੂੰ ਹੱਥ ਨਾਲ ਇਸ ਤਰ੍ਹਾਂ ਮੱਥ ਕੇ ਨਾ ਇੱਕ ਆਟਾ ਗੁੰਨ ਕੇ ਤਿਆਰ ਕਰ ਲਾਂਗੇ ਇਸ ਤਰ੍ਹਾਂ ਦਾ। ਕਲਰ ਵੀ ਦੇਖੋ ਕਿੱਡਾ ਸੋਹਣਾ ਆਇਆ ਵਾ ਅਤੇ ਇੱਥੇ ਇੱਕ ਵਧੀਆ ਜਿਹੀ ਸਟਫਿੰਗ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਕੀ ਕਰਨਾ ਵਾ, ਜਿਹੜੇ ਸਾਡੇ ਕੋਲ ਇੱਥੇ ਡਰਾਈ ਫਰੂਟਸ ਨੇ ਨਾ, ਉਹਨਾਂ ਨੂੰ ਆਪਾਂ ਕਰਸ਼ ਕਰਨਾ ਵੈ, ਜਾਂ ਤੁਸੀਂ ਇਹਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ। ਡਰਾਈ ਫਰੂਟਸ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਾਂ ਆਪਣੀ ਪਸੰਦ ਦੇ ਹਿਸਾਬ ਨਾਲ ਜੋ ਬੱਚੇ ਖਾਂਦੇ ਨੇ ਨਾ, ਉਹ ਲੈ ਲੈਣਾ ਹੈ। ਹੱਥ ਵਾਲਾ ਜਿਹੜਾ ਚੋਪਰ ਉਹਦੇ 'ਚ ਪਾ ਕੇ ਅਤੇ ਮੈਂ ਸਾਰੇ ਡਰਾਈ ਫਰੂਟਸ ਨੂੰ ਇਸ ਤਰ੍ਹਾਂ ਬਰੀਕ ਬਰੀਕ ਜਿਹੜਾ ਨਾ ਕੱਟ ਕੇ ਤਿਆਰ ਕਰ ਲਿਆ ਵੈ। ਤੁਸੀਂ ਚਾਹੋ ਤਾਂ ਅਗਰ ਘਰ ਵੱਡੇ ਨੇ, ਡਰਾਈ ਫਰੂਟਸ ਨਹੀਂ ਖਾ ਸਕਦੇ, ਤਾਂ ਮਿਕਸੀ 'ਚ ਪੀਸ ਕੇ ਤਾਂ ਪਾਊਡਰ ਵੀ ਬਣਾ ਸਕਦੇ ਹੋ। ਜਿਹੜੀ ਸਟਫਿੰਗ ਆਪਾਂ ਕੋਕੋਨਟ ਦੀ ਬਣਾਈ ਹੈ ਨਾ, ਇਹਨੂੰ ਟੂ ਪਾਰਟਸ ਵਿੱਚ ਆਪਾਂ ਡਿਵਾਈਡ ਕਰ ਲਿਆ ਵੈ। ਇਹਦੇ 'ਚ ਪਾ ਰਹੇ ਹਾਂ ਜੀ ਆਪਾਂ ਕਰਸ਼ ਕੀਤੇ ਹੋਏ ਡਰਾਈ ਫਰੂਟਸ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਇੱਕ ਵਧੀਆ ਜੀ ਇਹਦੀ ਡਰਾਈ ਫਰੂਟ ਸਟਫਿੰਗ ਬਣਾ ਲੈਣੀ ਹੈ। ਇੱਥੇ ਜਿਹੜਾ ਨਾ ਤੁਸੀਂ ਚਾਹੋ, ਜਿਵੇਂ ਮੈਂ ਇੱਕੋ ਕਲਰ ਲਿਆ ਪਿੰਕ, ਅਤੇ ਕੋਕੋਨਟ ਜਿਹੜਾ ਮਿਕਸਚਰ ਆਪਾਂ ਬਣਾਇਆ ਸੀ ਦੁੱਧ ਪਾ ਕੇ, ਉਹਨੂੰ ਪਹਿਲਾਂ ਹੀ ਤੁਸੀਂ ਦੋ ਹਿੱਸਿਆਂ 'ਚ ਡਿਵਾਈਡ ਕਰ ਸਕਦੇ ਹੋ ਅਤੇ ਉਹਦੇ ਵਿੱਚ ਤੁਸੀਂ ਚਾਹੋ ਤਾਂ ਯੈਲੋ ਫੂਡ ਕਲਰ ਪਾ ਸਕਦੇ ਹੋ ਜਾਂ ਫਿਰ ਵਾਈਟ ਵੀ ਰਹਿਣ ਦੇ ਸਕਦੇ ਹੋ। ਦੋ ਕਲਰ ਵਿੱਚ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ, ਠੀਕ ਹੈ। ਮੈਂ ਇੱਕੋ ਕਲਰ ਵਿੱਚ ਬਣਾ ਰਹੀ ਹਾਂ। ਹੁਣ ਆਪਾਂ ਲਿਆ ਇੱਥੇ ਬਟਰ ਪੇਪਰ ਅਤੇ ਜਿਹੜੀ ਆਪਾਂ ਅਲੱਗ ਕੀਤੀ ਸੀ ਨਾ ਸਟਫਿੰਗ, ਉਹ ਆਪਾਂ ਇਹਦੇ 'ਤੇ ਪਾ ਲਈ ਹੈ। ਇਹਨੂੰ ਰੋਟੀ ਵਾਂਗੂ ਅਸੀਂ ਵੇਲ ਲੈਣਾ ਹੈਗਾ। ਪੋਲੇ ਪੋਲੇ ਹੱਥਾਂ ਨਾਲ ਤੁਸੀਂ ਇਹਨੂੰ ਵੇਲਿਓ, ਕਿਉਂਕਿ ਇਹ ਨਾ ਸੋਫਟ ਹੁੰਦੀ ਹੈ ਅਤੇ ਇਹਦੇ ਕਿਨਾਰੇ ਜਿਹੜੇ ਨੇ ਟੁੱਟਦੇ ਨੇ। ਬਾਕੀ ਮੈਂ ਤੁਹਾਨੂੰ ਇਹ ਜਿਹੜੀ ਰੈਸਿਪੀ ਦੱਸ ਰਹੀ ਹਾਂ, ਜਿਹੜਾ ਤਰੀਕਾ ਦੱਸ ਰਹੀ ਹਾਂ, ਤੁਸੀਂ ਇਸ ਤਰ੍ਹਾਂ ਚਾਹੋ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ, ਤੁਸੀਂ ਚਾਹੋ ਤਾਂ ਇਹਦੀ ਬਰਫੀ ਤਿਆਰ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਇਹਦੇ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ। ਆਪਾਂ ਬਣਾ ਰਹੇ ਹਾਂ ਰੋਲ, ਠੀਕ ਹੈ। ਤੇ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਵੇਲ ਕੇ ਕੀ ਕਰਨਾ ਜੀ, ਇਹਨੂੰ ਥੋੜ੍ਹਾ ਵਧਾਉਣਾ ਵੈ, ਇੱਕ ਵਧੀਆ ਰੋਟੀ ਦੀ ਸ਼ੇਪ ਦੇ ਲੈਣੀ ਹੈ, ਲੇਕਿਨ ਇਹਨੂੰ ਆਪਾਂ ਸਕੁਅਰ ਸ਼ੇਪ ਵਿੱਚ ਬਣਾਵਾਂਗੇ। ਜਿਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਵੇਲਦੇ ਹਾਂ ਨਾ, ਤੇ ਤੁਸੀਂ ਦੇਖ ਰਹੇ ਹੋ ਕਿ ਕਿਨਾਰੇ ਇਹਦੇ ਟੁੱਟ ਰਹੇ ਨੇ। ਤੇ ਹੁਣ ਆਪਾਂ ਕੀ ਕਰਨਾ ਵਾ, ਜਦੋਂ ਇਹਨੂੰ ਵੇਲ ਲਾਂਗੇ ਤੇ ਆਪਾਂ ਫਿਰ ਨਾਈਫ ਦੀ ਮਦਦ ਨਾਲ ਨਾ ਪਹਿਲੇ ਇਹਦੇ ਕਿਨਾਰੇ ਕੱਟ ਕਰਨੇ ਨੇ। ਕਿਨਾਰੇ ਕੱਟ ਕਰਾਂਗੇ ਤੇ ਜਿਹੜੇ ਕਿਨਾਰੇ ਸਾਡੇ ਅਲੱਗ ਹੋਣਗੇ ਨਾ, ਉਹਨਾਂ ਨੂੰ ਆਪਾਂ ਕੀ ਕਰਨਾ ਵਾ ਕਿ ਜਿੱਥੇ ਜਿੱਥੇ ਸਾਡੀ ਸਟਫਿੰਗ ਜਿਹੜੀ ਹੈ ਟੁੱਟੀ ਹੈ, ਰੋਟੀ ਸਾਡੀ ਟੁੱਟੀ ਹੈ ਨਾ, ਉੱਥੇ ਅਸੀਂ ਲਾ ਕੇ ਤੇ ਇਹਨੂੰ ਇਕੁਅਲ ਕਰ ਲੈਣਾ ਵਾ। ਇਹ ਕੰਮ ਤੁਸੀਂ ਫਟਾਫਟ ਕਰ ਲੈਣਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੋਕੋਨਟ ਜਿਹੜਾ ਹੈ ਨਾ ਉਹ ਆਪਣਾ ਆਇਲ ਛੱਡਦਾ ਵਾ ਤੇ ਫਿਰ ਕਾਗਜ਼ ਜਿਹੜਾ ਸਾਡਾ ਬਟਰ ਪੇਪਰ ਹੈ ਨਾ ਉਹਦੇ ਨਾਲ ਚਿਪਕਣਾ ਸ਼ੁਰੂ ਹੋ ਜਾਏਗਾ। ਬਸ ਫਟਾਫਟ ਆਪਾਂ ਜਿਹੜਾ ਨਾ ਇਹਦੇ ਕਿਨਾਰੇ ਉਤਾਰ ਕੇ ਤੇ ਇਸ ਤਰ੍ਹਾਂ ਇਹ ਦੇਖੋ ਇਕੁਅਲ ਸਾਈਜ਼ ਵਿੱਚ ਇਹਨੂੰ ਪੂਰਾ ਵੇਲ ਕੇ ਤਿਆਰ ਕਰ ਲਾਂਗੇ। ਹੁਣ ਆਪਾਂ ਕੀ ਕਰਨਾ ਵੈ ਕਿ ਜਿਹੜੀ ਸਾਡੀ ਦੂਸਰੀ ਸਟਫਿੰਗ ਹੈ ਉਹ ਲਵਾਂਗੇ ਤੇ ਉਹ ਇਹਦੇ ਉੱਤੇ ਰੱਖਾਂਗੇ। ਪਹਿਲੇ ਤੁਸੀਂ ਨਾਈਫ ਦੀ ਮਦਦ ਨਾਲ ਨਾ ਇਹਨੂੰ ਇਕੁਅਲ ਕਰ ਲੈਣਾ, ਤਾਂ ਕਿ ਜਦੋਂ ਇਹ ਸਾਡੀ ਮਿਠਾਈ ਬਣ ਕੇ ਤਿਆਰ ਹੋਵੇ ਤੇ ਉਹ ਸੋਹਣੀ ਲੱਗੇ। ਇਹ ਦੇਖੋ ਜਿਹੜੇ ਦੂਸਰੀ ਸਟਫਿੰਗ ਸੀ ਨਾ, ਉਹਦੇ ਇਸ ਤਰ੍ਹਾਂ ਮੈਂ ਪੇੜੇ ਕਰ ਲਏ ਨੇ। ਮੈਂ ਥੋੜ੍ਹਾ ਉਹਨੂੰ ਤਿੰਨ ਹਿੱਸਿਆਂ 'ਚ ਡਿਵਾਈਡ ਕੀਤਾ ਕਿਉਂਕਿ ਡਰਾਈ ਹੋ ਰਹੀ ਹੈ। ਤੇ ਤੁਸੀਂ ਚਾਹੋ ਤੇ ਇੱਕੋ ਵਾਰੀ ਪੂਰਾ ਇਹਦਾ ਵੇਲ ਕੇ ਪੇੜਾ ਜਿਹਾ ਬਣਾ ਕੇ ਤੇ ਉਹ ਇਹਦੇ 'ਤੇ ਰੱਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਕੀ ਕਰਨਾ ਜੀ, ਜਦੋਂ ਇਹ ਸਾਰੀ ਸਟਫਿੰਗ ਰੱਖ ਦਾਂਗੇ ਨਾ, ਫਿਰ ਆਪਾਂ ਬਟਰ ਪੇਪਰ ਨੂੰ ਹੌਲੀ ਹੌਲੀ ਫੋਲਡ ਕਰਨਾ ਹੈ। ਫੋਲਡ ਕਰਕੇ ਇੱਕ ਵਧੀਆ ਜਿਹੀ ਇਹਨੂੰ ਸ਼ੇਪ ਦੇ ਲੈਣੀ ਹੈ। ਥੋੜ੍ਹਾ ਜਿਹਾ ਇੱਥੇ ਤੁਹਾਨੂੰ ਟਫ ਲੱਗੇਗਾ, ਲੇਕਿਨ ਕੋਈ ਗੱਲ ਨਹੀਂ, ਆਰਾਮ ਨਾਲ ਕਰਨਾ। ਬਹੁਤ ਹੀ ਵਧੀਆ ਜਿਹੜਾ ਨਾ ਸਾਡਾ ਕੋਕੋਨਟ ਜਿਹੜਾ ਰੋਲ ਹੈ ਬਣ ਕੇ ਤਿਆਰ ਹੋ ਗਿਆ। ਸਭ ਤੋਂ ਵਧੀਆ ਗੱਲ ਪਤਾ ਕੀ ਹੈ, ਇਹ ਜਿਹੜਾ ਸੀਜ਼ਨ ਚੱਲ ਰਿਹਾ ਨੇ ਨਾ, ਬਾਰਿਸ਼ਾਂ ਦਾ ਮੌਸਮ ਚੱਲ ਰਿਹਾ, ਇਹਦੇ ਵਿੱਚ ਆਪਾਂ ਬਾਹਰੋਂ ਲਿਆ ਕੇ ਤੇ ਕੁਝ ਖਾ ਹੀ ਨਹੀਂ ਸਕਦੇ, ਹੈ ਨਾ। ਉੱਤੋਂ ਆ ਜਾਂਦੇ ਨੇ ਤਿਉਹਾਰ, ਲਗਾਤਾਰ ਇੱਕ ਤੋਂ ਬਾਅਦ ਇੱਕ ਤਿਉਹਾਰ ਚੱਲਦੇ ਚਲੇ ਜਾਂਦੇ ਨੇ। ਉੱਧਰੋਂ ਮੌਸਮ ਖਰਾਬ, ਬੱਚਿਆਂ ਨੂੰ ਖਾਂਸੀ, ਜ਼ੁਕਾਮ, ਬੁਖਾਰ, ਪਤਾ ਨਹੀਂ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ। ਅਤੇ ਇਸ ਤਰ੍ਹਾਂ ਦੇ ਸੀਜ਼ਨ ਵਿੱਚ ਤੁਸੀਂ ਘਰ ਦੀ ਮਿਠਾਈ ਅਗਰ ਖਾਓਗੇ ਨਾ ਤਾਂ ਫਾਇਦਾ ਹੀ ਫਾਇਦਾ। ਇੱਕ ਤਾਂ ਤੁਸੀਂ ਹੱਥ ਰੋਕ ਕੇ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਹੋ ਨਾ, ਮਿੱਠਾ ਆਪਣੇ ਹਿਸਾਬ ਨਾਲ ਪਾਓਗੇ, ਹਰ ਚੀਜ਼ ਆਪਣੇ ਹਿਸਾਬ ਨਾਲ। ਮੈਂ ਰੱਖਤਾ ਸੀ ਜੀ ਇਹਨੂੰ ਫਰਿੱਜ ਵਿੱਚ ਅਤੇ ਸਿਰਫ ਆਪਾਂ ਰੱਖਿਆ ਇੱਥੇ ਦਸ ਕੁ ਮਿੰਟ ਵਾਸਤੇ, ਜ਼ਿਆਦਾ ਨਹੀਂ, ਕਿਉਂਕਿ ਬਹੁਤ ਜਲਦੀ ਹਾਰਡ ਹੋ ਜਾਂਦੀ ਹੈ ਮਿਠਾਈ। ਅਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਸਾਡੇ Coconut Roll ਕਿਸ ਤਰ੍ਹਾਂ ਦੇ ਬਣ ਕੇ ਤਿਆਰ ਹੋਏ ਨੇ। ਦਸ ਕੁ ਮਿੰਟ ਵਾਸਤੇ ਤੁਸੀਂ ਇਹਨੂੰ ਫਰਿੱਜ 'ਚ ਰੱਖ ਦੇਣਾ, ਔਰ ਅਗਰ ਜ਼ਿਆਦਾ ਦੇਰ ਰੱਖਣੀ ਹੈ ਤੁਸੀਂ ਤਾਂ ਫਿਰ ਇਹਨੂੰ ਤੁਸੀਂ ਨੋਰਮਲ ਆਪਣਾ ਬਾਹਰ ਰੂਮ ਟੈਂਪਰੇਚਰ 'ਤੇ ਸੈੱਟ ਹੋਣ ਦੇਣਾ। ਅਤੇ ਇੱਥੇ ਥੋੜ੍ਹੀ ਹਾਰਡ ਹੋ ਗਈ ਹੈ ਮਿਠਾਈ, ਕਿਉਂਕਿ ਜਦੋਂ ਆਪਾਂ ਇਹਨੂੰ ਵੇਲ ਰਹੇ ਸੀਗੇ ਤਾਂ ਉਦੋਂ ਹੀ ਥੋੜ੍ਹਾ ਜਿਹਾ ਕੋਕੋਨਟ ਹੈ ਨਾ ਹੋ ਗਿਆ ਸੀ, ਹਾਰਡ ਹੋ ਗਿਆ ਸੀ, ਕਿਉਂਕਿ ਹਵਾ ਲੱਗ ਰਹੀ ਸੀਗੀ। ਹੁਣ ਇੱਥੇ ਮੈਂ ਥੋੜ੍ਹਾ ਜਿਹਾ ਪਿਸਤਾ ਲਿਆ, ਉਹਨੂੰ ਮੈਂ ਇਸ ਤਰ੍ਹਾਂ ਬਰੀਕ ਬਰੀਕ ਕਰ ਲਿਆ ਅਤੇ ਇਹਨੂੰ ਇਹਦੇ ਉੱਤੇ ਆਪਾਂ ਕੋਟ ਕਰ ਲਾਂਗੇ। ਇੱਕ ਵਧੀਆ ਜਿਹਾ ਸਾਡਾ ਹੈ ਨਾ ਜਿਹੜਾ ਮਿਠਾਈ ਜਿਹੜੀ ਹੈ ਬਹੁਤ ਸੋਹਣੀ ਲੱਗੇਗੀ। ਗਾਰਨਿਸ਼ ਕਰ ਰਹੇ ਹਾਂ ਆਪਾਂ। ਤੁਸੀਂ ਚਾਹੋ ਤੇ ਡੈਸੀਕੇਟਿਡ ਕੋਕੋਨਟ ਦੇ ਨਾਲ ਹੀ ਇਹਨੂੰ ਇਸ ਤਰ੍ਹਾਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਸਫੇਦ ਤਿਲ ਦੇ ਨਾਲ ਕਰ ਸਕਦੇ ਹੋ, ਜਾਂ ਫਿਰ ਐਡੀਬਲ ਜਿਹੜਾ ਸਾਡਾ ਆਉਂਦਾ ਸਿਲਵਰ ਵਰਕ ਆਉਂਦਾ, ਉਹਦੇ ਨਾਲ ਵੀ ਕਰ ਸਕਦੇ ਹੋ। ਥੋੜ੍ਹੀ ਜਿਹੀ ਡਰਾਈ ਹੈ, ਇਸ ਕਰਕੇ ਮੈਂ ਤੁਹਾਨੂੰ ਇੱਕ ਹੀ ਪੀਸ ਕੱਟ ਕੇ ਤਾਂ ਦਿਖਾ ਰਹੀ ਹਾਂ। ਫਿਰ ਇਹਨੂੰ ਮੈਂ ਥੋੜ੍ਹਾ ਜਿਹਾ ਰੂਮ ਟੈਂਪਰੇਚਰ 'ਤੇ ਸੈੱਟ ਹੋਣ ਦੇਵਾਂਗੀ, ਬਾਕੀ ਮਿਠਾਈ ਮੈਂ ਤੁਹਾਨੂੰ ਕੱਟ ਕੇ ਦਿਖਾਵਾਂਗੀ। ਠੀਕ ਹੈ ਜੀ, ਇਸ ਤਰ੍ਹਾਂ ਬਸ ਆਪਾਂ ਗੋਲ ਗੋਲ ਰੋਲ ਇਹਦੇ ਤਿਆਰ ਕਰ ਲੈਣੇ। ਕਿਆ ਬਾਤ ਹੈ ਜੀ! ਜਦੋਂ ਤੁਸੀਂ ਇਹਨੂੰ ਖਾਓਗੇ ਜਾਂ ਕਿਸੇ ਦੇ ਸਾਹਮਣੇ ਸਰਵ ਕਰੋਗੇ, ਪ੍ਰੈਜ਼ੈਂਟ ਕਰੋਗੇ ਨਾ, ਕੋਈ ਮੰਨ ਹੀ ਨਹੀਂ ਸਕਦਾ ਕਿ ਇਹ ਮਿਠਾਈ ਤੁਸੀਂ ਘਰ ਤਿਆਰ ਕੀਤੀ ਹੈ। ਇੰਨੀ ਜ਼ਿਆਦਾ ਸਵਾਦ ਔਰ ਮਜ਼ੇਦਾਰ, ਹੈਲਦੀ ਸਾਡੀ ਜਿਹੜੀ ਹੈ ਨਾ ਮਿਠਾਈ ਬਣ ਕੇ ਤਿਆਰ ਹੋਈ ਹੈ। ਫੈਸਟੀਵਲ ਹੈ ਜੀ, ਰੱਖੜੀ ਤੋਂ ਲੈ ਕੇ ਤੇ ਹੁਣ ਦੀਵਾਲੀ ਤੱਕ ਕੁਛ ਨਾ ਕੁਛ ਮਿੱਠਾ ਤੇ ਚੱਲਦਾ ਹੀ ਰਹਿਣਾ ਵਾ। ਘੱਟ ਖਾਓ ਲੇਕਿਨ ਵਧੀਆ ਖਾਓ, ਹੈ ਨਾ? ਤੇ ਰੈਸਿਪੀ ਤੁਹਾਡੇ ਤੱਕ ਪਹੁੰਚ ਗਈ ਹੈ ਜੀ, ਇਹਨੂੰ ਤੁਸੀਂ ਹੁਣ ਟਰਾਈ ਕਰੋ ਤੇ ਸਾਰਿਆਂ ਨੂੰ ਖਵਾਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਇਹ Coconut Roll ਦੀ ਜਿਹੜੀ ਮਿਠਾਈ ਹੈ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਚਲੋ ਜੀ, ਫਿਰ ਮਿਲਦੇ ਹਾਂ, ਉਦੋਂ ਤੱਕ thank you, bye bye. Hype button click ਕਰ ਦੇਣਾ।